ਜਿਸ ਵੀ ਕਿਸੇ ਧੀ ਭੈਣ ਨੂੰ ਬੱਚੇਦਾਨੀ ਚ ਰਸੌਲੀਆਂ, ਫਾਈਬਰੋਇਡ, cyst, adenomyosis, ਕਿਸੇ ਬੇਟੀ ਨੂੰ pcod ਦੀ ਪ੍ਰੋਬਲਮ ਹੈ, ਉਹਨਾਂ ਦੀ ਉਹ ਸਮੱਸਿਆ ਨਹੀਂ ਠੀਕ ਹੋ ਰਹੀ। ਜਿਹੜੀਆਂ ਭੈਣਾਂ ਦੇ ਚਿਹਰੇ ਤੇ ਵਾਲ ਆ ਰਹੇ, ਉਹਨਾਂ ਨੂੰ ਵੀ ਆਰਾਮ ਮਿਲੇਗਾ, ਜਿਸ ਦੇ ਨਾਲ ਤੁਹਾਡੀ ਇਹ ਜਿਹੜੀ ਬਿਮਾਰੀ ਹੈ ਉਹ ਠੀਕ ਹੋਣੀ ਸ਼ੁਰੂ ਹੋ ਜਾਏਗੀ। ਜੇਕਰ ਤੁਸੀਂ ਦੋਸਤੋ, ਜਿਸ ਵੀ ਕਿਸੇ ਧੀ ਭੈਣ ਨੂੰ ਬੱਚੇਦਾਨੀ ਚ ਰਸੌਲੀਆਂ, ਫਾਈਬਰੋਇਡ, cyst, adenomyosis ਐਦਾਂ ਦੀ ਕੋਈ ਵੀ ਦਿੱਕਤ ਹੈਗੀ ਹੈ, ਕਿਸੇ ਸਰਵਿਕਸ ਦੇ ਵਿੱਚ cyst ਹੈਗੀ ਹੈ, ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ। ਕਿਸੇ ਬੇਟੀ ਨੂੰ pcod ਦੀ ਪ੍ਰੋਬਲਮ ਹੈ, ਉਹਨਾਂ ਦੀ ਉਹ ਸਮੱਸਿਆ ਨਹੀਂ ਠੀਕ ਹੋ ਰਹੀ, ਤਾਂ ਤੁਸੀਂ ਸਾਡੇ ਕੋਲ ਆਓ ਜੀ, ਤੁਹਾਨੂੰ ਮੈਡੀਸਨ ਦਿਆਂਗੇ, ਜਿਸ ਦੇ ਨਾਲ ਤੁਹਾਡੀ ਇਹ ਜਿਹੜੀ ਬਿਮਾਰੀ ਹੈ ਉਹ ਠੀਕ ਹੋਣੀ ਸ਼ੁਰੂ ਹੋ ਜਾਏਗੀ। ਜੇਕਰ ਤੁਸੀਂ ਦਵਾਈ ਨਹੀਂ ਲੈਣੀ ਚਾਹੁੰਦੇ ਤਾਂ ਤੁਸੀਂ ਸਾਡੇ ਕੋਲ ਆ ਕੇ ਸਲਾਹ ਲੈ ਸਕਦੇ ਹੋ। ਤੁਹਾਨੂੰ ਜਿਹੜੀ ਸਲਾਹ ਦਿਆਂਗੇ ਉਸ ਦੇ ਨਾਲ ਤੁਹਾਨੂੰ ਜੇਕਰ ਉਹ ਤੁਹਾਡੀ ਸਮੱਸਿਆ ਨਹੀਂ ਠੀਕ ਹੋਏਗੀ ਤਾਂ ਘੱਟੋ ਘੱਟ ਤੁਹਾਨੂੰ ਇਹ ਫਾਇਦਾ ਰਹੇਗਾ ਕਿ ਤੁਹਾਡੀ ਇਹ ਬਿਮਾਰੀ ਵਧੇਗੀ ਨਹੀਂ। ਸੋ ਇਹਨਾਂ ਜਿਹੜੀ ਰਸੌਲੀਆਂ ਹੋ ਗਈਆਂ, ਫਾਈਬਰੋਇਡ, cyst ਹੋ ਗਿਆ, ਇਸ ਦੇ ਵਿੱਚੋਂ ਤੁਸੀਂ ਇਸ ਸਾਡੀ ਦਵਾਈ ਜਾਂ ਫਿਰ ਸਲਾਹ ਦੇ ਨਾਲ ਇਸ ਸਮੱਸਿਆ ਦੇ ਵਿੱਚੋਂ ਨਿਕਲ ਸਕਦੇ ਹੋ। ਸੋ ਇਸ ਦੇ ਵਾਸਤੇ ਜਿਹੜੀਆਂ ਭੈਣਾਂ ਦੇ ਚਿਹਰੇ ਤੇ ਵਾਲ ਆ ਰਹੇ, ਉਹਨਾਂ ਨੂੰ ਵੀ ਆਰਾਮ ਮਿਲੇਗਾ। ਜੇਕਰ ਕਿਸੇ ਨੂੰ pcod ਕਰਕੇ ਮੋਟਾਪਾ ਆ ਰਿਹਾ ਹੈ, ਉਹਨਾਂ ਦਾ ਸਰੀਰ ਫੁੱਲ ਰਿਹਾ ਹੈ, ਤਾਂ ਉਹਨਾਂ ਨੂੰ ਵੀ ਆਰਾਮ ਮਿਲੇਗਾ। ਸੋ ਅੱਜ ਦੇ ਟਾਈਮ ਦੇ ਵਿੱਚ ਜਿਹੜੀ pcod ਦੀ ਸਮੱਸਿਆ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ, ਇਸ ਦੇ ਪਿੱਛੇ ਕਾਫੀ ਸਾਰੇ ਕਾਰਨ ਹੁੰਦੇ ਆ। ਜੇਕਰ ਤੁਸੀਂ ਵਾਕਈ ਇਹ ਤੁਹਾਨੂੰ ਲੱਗਦਾ ਕਿ ਇਹ ਤੁਸੀਂ ਦਵਾਈਆਂ ਖਾ ਕੇ ਥੱਕ ਚੁੱਕੇ ਹੋ, ਤੁਸੀਂ ਨਹੀਂ ਠੀਕ ਹੋ ਰਹੇ, ਤਾਂ ਤੁਸੀਂ ਸਾਡੇ ਕੋਲ ਆਓ ਜੀ। ਐਡਰੈਸ ਸਕਰੀਨ ਤੇ ਆਇਆ ਹੋਇਆ। ਵੈਸੇ ਪਤਾ ਹੈਗਾ ਜੀ, ਪੁਰਾਣਾ ਬੱਸ ਸਟੈਂਡ ਨੇੜੇ ਤੇਜਾ ਸਿੰਘ ਪੈਟਰੋਲ ਪੰਪ, GT road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ 1 ਵਜੇ ਤੱਕ ਬੈਠਦਾ ਹਾਂ। ਤੁਸੀਂ ਆ ਕੇ ਸਾਡੇ ਤੋਂ ਦਵਾਈ, ਸਲਾਹ ਜਾਂ ਕਿਸੇ ਹੋਰ ਬਿਮਾਰੀ ਦੇ ਸੰਬੰਧ ਵਿੱਚ ਵੀ ਸਾਨੂੰ ਆ ਕੇ ਮਿਲ ਸਕਦੇ ਹੋ।